ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਵੀ ਸਰਕਾਰੀ ਨੌਕਰੀ ਪਾਉਣ ਦੀ ਇੱਛਾ ਰੱਖਦੇ ਹੋ, ਤਾਂ ਤੁਹਾਡੇ ਲਈ ਇੱਕ ਇਹ ਇਨਫੋਰਮੇਟਿਵ ਵੀਡੀਓ ਹੈ ਕਿ Punjab State Subordinate Service Board PSSSB ਵੱਲੋਂ ਇੱਕ ਨਵੀਂ ਰੈਗੂਲਰ ਸਰਕਾਰੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੂਨ 2025 ਦੇ ਲਈ। ਸੋ ਇਸ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ 27th of June, ਯਾਨੀ ਕਿ 27 ਜੂਨ ਤੋਂ। ਸੋ ਕਿਹੜੀਆਂ ਪੋਸਟਾਂ ਨੇ, ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਇਸ ਵੀਡੀਓ ਦੇ ਮਾਧਿਅਮ ਨਾਲ। ਹਰ ਇੱਕ ਨਾਲ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਕੋਈ ਵੀ ਜੋ ਐਲੀਜੀਬਲ ਕੈਂਡੀਡੇਟ ਹੈ, ਉਹ ਅਪਲਾਈ ਕਰ ਸਕੇ। ਸੋ ਪਹਿਲੀ ਪੋਸਟ ਹੈ ਲੈਬੋਰੇਟਰੀ ਸਹਾਇਕ ਦੀ, ਲੈਬ ਅਸਿਸਟੈਂਟ ਦੀ ਇੱਕ ਪੋਸਟ। ਉਸ ਤੋਂ ਬਾਅਦ ਸਹਾਇਕ ਕੈਮਿਸਟ ਦੀਆਂ ਦੋ ਪੋਸਟਾਂ ਨੇ ਤੇ ਸਰਵੇਅਰ ਦੀਆਂ ਜਿਹੜੀ ਹੈਗੀਆਂ ਨੇ 20 ਪੋਸਟਾਂ ਨੇ, ਠੀਕ ਹੈ ਜੀ। ਇਹਨਾਂ ਅਸਾਮੀਆਂ ਦੇ ਲਈ ਜਿਹੜੇ ਆਵੇਦਨ ਪੱਤਰ ਨੇ, ਉਹ 27 ਜੂਨ ਤੋਂ ਸ਼ੁਰੂ ਹੋਣਗੇ, ਠੀਕ ਹੈ। ਇੱਥੇ ਜਿਹੜਾ ਇਸ਼ਤਿਹਾਰ ਹੈ, ਇਹਦੇ 'ਚ 27 ਜੁਲਾਈ ਲਿਖਿਆ ਹੋਇਆ ਹੈਗਾ। ਸੋ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ 27 ਜੂਨ ਲਿਖਣਾ ਹੋਵੇਗਾ, ਇੱਕ ਤਰੁੱਟੀ ਨਜ਼ਰ ਆਉਂਦੀ ਹੈ ਇੱਥੇ, ਠੀਕ ਹੈ, ਕਿਉਂਕਿ 25 ਤਰੀਕ ਨੂੰ ਇਸ਼ਤਿਹਾਰ ਜਾਰੀ ਹੋਇਆ ਹੈਗਾ, ਤਾਂ ਇਹਦਾ ਮਤਲਬ 27 ਜੂਨ ਨੂੰ ਤੁਸੀਂ ਅਪਲਾਈ ਕਰਨਾ ਸ਼ੁਰੂ ਕਰ ਸਕਦੇ ਹੋ। ਹਰ ਪੋਸਟ ਦੇ ਲਈ ਕੀ ਐਜੂਕੇਸ਼ਨਲ ਐਲੀਜੀਬਿਲਟੀ ਦੀ ਮੰਗ ਕੀਤੀ ਗਈ ਹੈ, ਉਹਦੀ ਜਾਣਕਾਰੀ ਤੁਹਾਨੂੰ PSSSB ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਮਿਲ ਜਾਵੇਗੀ। ਤੁਸੀਂ ਇਸ਼ਤਿਹਾਰ ਡਾਊਨਲੋਡ ਕਰ ਸਕਦੇ ਹੋ ਜਾਂ ਮੇਰੇ ਵੱਲੋਂ ਵੀ ਵੀਡੀਓ ਬਹੁਤ ਜਲਦ ਸ਼ੇਅਰ ਕਰ ਦਿੱਤਾ ਜਾਵੇਗਾ, ਤਾਂ ਕਿ ਤੁਹਾਨੂੰ ਹੋਰ ਜਾਣਕਾਰੀ ਦਿੱਤੀ ਜਾ ਸਕੇ। ਅਤੇ ਸਟੱਡੀ ਮਟੀਰੀਅਲ ਲਈ ਸੰਪਰਕ ਕਰ ਸਕਦੇ ਹੋ ਕਿਸੇ ਪੋਸਟ ਦੇ ਲਈ 98763 71788। ਸਿਰਫ WhatsApp ਤੇ ਮੈਸੇਜ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you, thanks for watching.